ਇੱਕ ਬਾਈ ਜਿਹੜੇ ਬੰਦੇ ਇਲੈਕਸ਼ਨਾਂ ਦੇ ਵਿੱਚ ਸਰਪੰਚੀ ਦੀਆਂ ਵਿੱਚ ਖੜੇ ਹੋਏ ਨੇਗੇ, ਉਹਨਾਂ ਨੂੰ ਮੈਂ ਇੱਕ ਗੱਲ ਦੱਸਦਾਂਗਾ ਤੇ ਮਤਲਬ ਜਿਹਦੇ ਨਾਲ ਤੁਹਾਡੀ ਜਿੱਤ ਹੈ ਜਿਹੜੀ ਹੋ ਸਕਦੀ ਹੈਗੀ। ਤੁਸੀਂ ਪਿੰਡ ਦੇ ਵਿੱਚ ਜਿੰਨੇ ਮਤਲਬ ਵੀ ਦਾਰੂ ਦੂਰੂ ਵੀ ਵੰਡਣ ਲੱਗ ਰਹੇ ਹੋ, ਕੋਈ ਕੀ ਵੰਡਣ ਲੱਗ ਰਿਹਾ, ਕੋਈ ਫਰਿੱਜ ਵੰਡੀ ਜਾਂਦਾ, ਠੀਕ ਹੈ। ਵੱਧ ਤੋਂ ਵੱਧ ਚੀਜ਼ ਤੁਸੀਂ ਵੰਡਣ ਲੱਗ ਰਹੇ ਹੋ ਪਿੰਡਾਂ ਦੇ ਵਿੱਚ, ਠੀਕ ਹੈ। ਜਿਹੜੇ ਜ਼ਿਆਦਾਤਰ ਸ਼ਰਾਬ ਹੈ, ਪਰ ਹੁਣ ਆਮ ਲੋਕ ਸਾਰੇ ਸ਼ਰਾਬ ਤਾਂ ਪੀਏ ਲੈਣਗੇ ਬਾਈ, ਠੀਕ ਹੈ। ਉਹਨਾਂ ਨੇ ਚੱਲ ਮੰਨੀ ਗੱਲ ਤੁਹਾਡੀ ਵੋਟ ਬਣੇ ਨਾ ਬਣੇ, ਪਰ ਮੈਂ ਇੱਕ ਤੁਹਾਨੂੰ ਦੱਸਦਾ ਜਿਹਦੇ ਨਾਲ ਪੱਕਾ ਹੀ ਬਣੂ। ਤੁਸੀਂ ਬਾਈ ਕੀ ਕਰਨਾ ਹੈ, ਦਸ ਜਾਂ ਵੀਹ, ਦਸ ਵੀਹ ਤੋਂ ਘੱਟ ਨਹੀਂ ਯਾਰ, ਫੇਰ ਵੀ ਕਿੱਡੀ ਕਿੱਡਾ ਤੁਸੀਂ ਸਟੈਪ ਚੱਕਿਆ ਗਿਆ, ਦਸ ਵੀਹ ਹਜ਼ਾਰ ਕੋਈ ਵੱਡੀ ਗੱਲ ਨਹੀਂ ਉਹ ਵੀ। ਤੇ ਦਸ ਵੀਹ ਹਜ਼ਾਰ ਰੁਪਇਆ ਗੁਰੂ ਘਰ ਦੇ ਪਾਠੀ ਸਿੰਘ ਨੂੰ ਦੇਣਾ ਹੈਗਾ, ਨਾਲੇ ਤਾਂ ਕਿੰਨਾ ਹੋਊਗਾ ਪੁੰਨ ਜਿਹੜਾ ਦੇਖ ਲਓ ਆਪਣੇ ਨਗਰ ਦੀ ਜਿਹੜਾ ਸੁੱਖ ਸ਼ਾਂਤੀ ਮੰਗਦਾ ਉਹ ਬੰਦੇ ਨੂੰ ਆਪਾਂ ਪੈਸੇ ਦਿੰਦੇ ਹਾਂ। ਬਹੁਤ ਜਿਹਨੂੰ ਲੋਕ ਦੇ ਕੇ ਨਹੀਂ ਰਾਜੀ ਦੇਖ ਲਓ, ਠੀਕ ਹੈ, ਉਹਨੂੰ ਆਪਾਂ ਪੈਸੇ ਦਿਓਗੇ ਤੁਸੀਂ, ਤੁਹਾਡਾ ਭਲਾ ਹੋਊਗਾ ਹੀ ਹੋਊਗਾ। ਤੇ ਪਾਠੀ ਸਿੰਘ ਨੂੰ ਕਹਿਣਾ ਗਾ ਤੇ ਜਿਹੜਾ ਆਹ ਅੱਠ ਦਸ ਦਿਨ ਰਹਿ ਗਏ, ਸਾਡੇ ਨਾਂ ਦੀ ਹਰ ਰੋਜ਼ ਅਰਦਾਸ ਕਰਦਿਆ ਕਰੋ, ਚਾਹੇ ਜੀ ਤੁਸੀਂ ਪਹੁੰਚ ਜਾ ਕਰੋ ਉੱਥੇ ਵੀ, ਸਾਡੇ ਨਾਂ ਦੀ ਅਰਦਾਸ ਕਰਦਿਆ ਕਰੋ ਕਿ ਪਰਮਾਤਮਾ ਸਾਨੂੰ ਜਿਹੜਾ ਸਰਪੰਚੀ ਦੇ ਜਿੱਤ ਪ੍ਰਾਪਤ ਕਰਾਵੇ ਸਾਨੂੰ, ਠੀਕ ਹੈ। ਤੁਹਾਨੂੰ ਤੁਹਾਡੇ ਨਾਲ ਪਰਮਾਤਮਾ ਜ਼ਰੂਰ ਖੜੂਗਾ ਬਾਈ, ਪਰ ਤੁਸੀਂ ਜਿਹੜਾ ਪਰਮਾਤਮਾ ਦਾ ਬੰਦਾ ਹੈਗਾ ਜੇ ਉਹਦੇ ਨਾਲ ਖੜੋਗੇ, ਠੀਕ ਹੈ, ਸਮਝਦੇ ਹੋ ਮੇਰੀ ਗੱਲ? ਜੇ ਹੁਣ ਪਰਮਾਤਮਾ ਦਾ ਘਰ ਜੀ ਤਾਂ ਉਸੇ ਨੇ ਪਹੁੰਚਾਉਣੀ ਆ ਬਾਈ, ਜਦੋਂ ਗੁਰੂ ਘਰ।